ਸਾਡੀ ਭੈਣ ਵੀ ਨਾਲ ਹੈ ਤੇ ਉੱਥੇ ਫਿਰ ਆਰਕੈਸਟਰਾ ਜਦੋਂ ਨੱਚਦੀਆਂ ਤੇ ਗੰਦੇ ਗਾਣੇ ਲੱਗਦੇ ਆ ਉਦੋਂ ਸ਼ਰਮ ਨਹੀਂ ਆਈ ਕਦੇ ਦੱਸਿਓ ਬੋਲੋ ਯਾਰ ਇੰਨੇ ਵੀ ਸ਼ਰਮ ਹੋ ਜਾਂਨੇ ਆ ਉਦੋਂ ਅਸੀਂ ਤੇ ਇਹਨਾਂ ਪਲਾਟਾਂ ਦੇ ਵਿੱਚ ਆਬਾਦੀ ਹੋਏਗੀ ਤੁਹਾਨੂੰ ਪੈਸੇ ਵਟੇ ਜਾਣਗੇ ਤਾਂ ਫਿਰ ਤਾਂ ਮੰਨ ਲਈਏ ਨਾ ਵੀ ਕਿਸਾਨ ਨੂੰ ਆਵਾਜ਼ ਕਰਦੇ ਹਾਂ ਇੱਥੇ ਅਸੀਂ ਸੀਵਰੇਜ ਪਾ ਕੇ ਦਿੰਨੇ ਆ ਇਤੋਂ ਦੀ ਤੁਹਾਨੂੰ ਅਸੀਂ ਪਾਣੀ ਦੀ ਸਪਲਾਈ ਦਿੰਨੇ ਆ ਇਹਦੀ ਜਗ੍ਹਾ ਨੂੰ ਤੁਸੀਂ ਹੁਣ ਖੇਤੀ ਕਰਨੀ ਛੱਡ ਕੇ ਇਹ ਜਗ੍ਹਾ ਦੇ ਪਲਾਟ ਕੱਟ-ਕੱਟ ਕੇ ਵੇਚੋ ਤੁਸੀਂ ਕੀ ਕਰਦੇ ਹੋ ਸਾਡੇ ਕੋਲ 1 ਏਕੜ ਲੈ ਕੇ ਪਿਆਰੇ ਦੋਸਤੋ ਦੇਖੋ ਠੱਗੀ ਕਿੱਡੀ ਵੱਡੀ ਮੈਂ ਠੱਗੀ ਨਹੀਂ ਕਹਿੰਦੀ ਜ਼ਮੀਨ ਇੱਕ ਮਰਲਾ ਵੀ ਦੇਣ ਦੇ ਹੱਕ 'ਚ ਨਹੀਂ ਆ ਕਿਤੇ ਨਾ ਸੋਚ ਲੈਣਾ ਕਿ ਡੱਲੇ ਵਾਲਾ ਉੱਥੇ ਕਹਿ ਗਿਆ ਕਿ ਲੈਂਡ ਪੂਲਿੰਗ ਨਾਲੋਂ ਲੈਂਡ ਐਕ acquisition ਐਕਟ ਚੰਗਾ ਹੈ। ਦਾ ਇਹ ਤੋਂ ਵੀ ਗਾਂਜੇ ਗੱਲ ਕਵਾਂ। ਸਾਡੇ ਨੂੰ ਸਾਨੂੰ ਲੁੱਟਿਆ ਜਾ ਰਹੀ ਹੈ ਰਿਹਾ ਸਾਡੇ ਡਾਕਾ ਵੱਜ ਰਿਹਾ ਹੈ। ਸੱਚੀਓ ਲੋਕ ਕੀ ਚਾਹੁੰਦੇ ਨੇ? ਜ਼ਮੀਨ ਦੇਣੀ ਚਾਹੁੰਦੇ ਆ ਜਾਂ ਜ਼ਮੀਨ ਰੱਖਣੀ ਚਾਹੁੰਦੇ ਆ। ਸਭ ਤੋਂ ਪਹਿਲਾਂ ਫੱਤੇ ਪ੍ਰਵਾਨ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਮੇਰਾ ਖਿਆਲ ਆ ਬਲਾਰਿਆ ਨੇ ਜਦੋਂ ਤੋਂ ਆਪਾਂ ਇੱਥੇ ਬੈਠੇ ਆ ਬਹੁਤ ਸਾਰੀਆਂ ਗੱਲਾਂ ਦੱਸੀਆਂ ਨੇ ਤੁਹਾਡੇ ਧਿਆਨ ਚ ਲਿਆਂਦੀਆਂ ਨਹੀਂ ਮੈਂ ਇੱਕ ਬੇਨਤੀ ਕਰਨੀ ਚਾਹਣਾ ਹੈ ਕਿ ਮੈਂ ਪ੍ਰੈਸ ਦੇ ਵਿੱਚ ਇੱਕ ਦੋ ਵਾਰ ਇਹ ਗੱਲ ਕਹੀ ਹੈ ਕਿ ਆਹ ਜਿਹੜਾ ਦਿਨ ਹੈ ਇੱਥੇ ਲੋਕਾਂ ਦਾ ਇਕੱਠ ਦੇ ਵਿੱਚੋਂ ਭਗਵੰਤ ਮਾਨ ਨੂੰ ਅਸੀਂ ਵਿਖਾਵਾਂਗੇ ਕਿ ਭਾਈ ਆ ਲੋਕ ਕੀ ਤੇਰੀ ਲੈਂਡ ਪੂਲਿੰਗ ਨੂੰ ਠੀਕ ਮੰਨਦੇ ਐ ਜਾਂ ਤੇ ਲੈਂਡ ਪੂਲਿੰਗ ਪਾਲਿਸੀ ਨੂੰ ਨਕਾਰਦੇ ਐ ਆ ਜਿਹੜੀ ਜਗਾ ਤੁਸੀਂ ਛੱਡ ਕੇ ਖਾਲੀ ਰੱਖਤੀ ਐ ਇੱਕ ਸੋਚੋ ਭਲਾ ਇਹ ਮੈਸੇਜ ਕੀ ਦੇ ਰਹੀ ਐ ਮੇਰੀ ਹੱਥ ਜੋੜ ਕੇ ਬੇਨਤੀ ਐ ਇਹ ਜਗਾ ਭਰੋ ਇਸ ਜਗਾ ਤੇ ਬੈਠੀਏ ਕਿਉਂ ਮੈਂ ਕਹਿ ਰਿਹਾ ਇਹ ਗੱਲ ਇਸ ਕੋਈ ਗੱਲ ਨਹੀਂ ਧੁੱਪ ਨਾਲ ਕੋਈ ਫਰਨੀ ਪੈਣਾ ਇੱਥੋਂ ਜਦੋਂ ਤੁਹਾਡਾ ਅਸੀਂ ਆ ਕੈਮਰਿਆਂ ਦੇ ਮੂੰਹ ਤੁਹਾਡੇ ਕੰਨੀ ਘਮਾਉਣੇ ਐ ਜਦੋਂ ਉਹ ਤੁਹਾਡੇ ਨਾਲ ਧੋਖਾ ਕਰਨ ਵਾਲੇ ਧੋਖੇ ਬਾਜ਼ ਉਹ ਲੋਕੋ ਤੁਹਾਨੂੰ ਇਸ ਲਈ ਸੱਦਦੇ ਨੇ ਆ ਪਿੱਛੇ ਲੋਕ ਆਪਣੇ ਚੰਡੀਗੜ੍ਹ ਚ ਇੱਕ ਇਕੱਠ ਕੀਤਾ ਉਸ ਇਕੱਠ ਚ ਇਹ ਕਿਹਾ ਲੋਕਾਂ ਨੂੰ ਕਵੀ ਜੀ ਨੇ ਕਿਸੇ ਨੇ ਸਵਾਲ ਕਰਨਾ ਹੱਥ ਖੜਾ ਕਰੋ ਤੇ ਜਦੋਂ ਹੱਥ ਖੜੇ ਕੀਤੇ ਸਵਾਲ ਤਾਂ ਸਾਰਿਆਂ ਦੇ ਅੰਦਰ ਪਏ ਸੀ ਸਿਰਫ ਚਾਰ ਬੰਦਿਆਂ ਨੂੰ ਸਵਾਲ ਕਰਨ ਦਾ ਮੌਕਾ ਦਿੱਤਾ ਬਾਕੀ ਸਾਰਿਆਂ ਦੀ ਫੋਟੋ ਲੈ ਕੇ ਵੀਡੀਓ ਬਣਾ ਕੇ ਇਹ ਪ੍ਰਚਾਰ ਕੀਤਾ ਗਿਆ ਕਿ ਲੋ ਜੀ ਸਾਰੇ ਲੋਕ ਸਾਡੇ ਹੱਕ ਚ ਨੇ ਉਹ ਭਰਾਵੋ ਇਸ ਤਰ੍ਹਾਂ ਧੋਖਾ ਕਰਦੇ ਨੇ ਅਸੀਂ ਅੱਜ ਇਸ ਕੈਮਰੇ ਦੇ ਵਿੱਚ ਇਹ ਗੱਲ ਕੈਦ ਕਰਕੇ ਭਗਵੰਤ ਮਾਨ ਤੱਕ ਪਹੁੰਚਾਉਣੀ ਹੈ ਕਿ ਭਈ ਅਸੀਂ ਲੋਕ ਕੀ ਚਾਹੁੰਦੇ ਨੇ ਸੱਚੀਓ ਲੋਕ ਕੀ ਚਾਹੁੰਦੇ ਨੇ ਜ਼ਮੀਨ ਦੇਣੀ ਚਾਹੁੰਦੇ ਆ ਜਾਂ ਜ਼ਮੀਨ ਰੱਖਣੀ ਚਾਹੁੰਦੇ ਆ ਸਵਾਲ ਇਸ ਗੱਲ ਦਾ ਹੈ ਪਿਆਰੇ ਦੋਸਤੋ ਲੈਂਡ ਪੂਲਿੰਗ ਦੀ ਜਦੋਂ ਗੱਲ ਆਉਂਦੀ ਹੈ ਸਾਡੇ ਲੋਕਾਂ ਨੂੰ ਵਰਗ ਲਾਉਂਦੇ ਨੇ ਝੂਠ ਬੋਲਦੇ ਨੇ ਕਹਿੰਦੇ ਤੁਸੀਂ ਆ ਮੇਰੀਆਂ ਦੋ ਚਾਰ ਗੱਲਾਂ ਨੋਟ ਕਰ ਲਿਓ ਕਹਿੰਦੇ ਤੁਹਾਡੇ ਬੜੇ ਪੈਸੇ ਵਟੇ ਜਾਣਗੇ ਤੁਸੀਂ ਮਾਲਾ-ਮਾਲ ਹੋ ਜਾਓਗੇ ਤੁਸੀਂ ਕਰੋੜਾਂ ਦੇ ਮਾਲਕ ਹੋ ਜਾਓਗੇ ਇਹ ਕਹਿੰਦੇ ਨੇ ਹੁਣ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਉਹ ਭਾਈ ਜਿਹੜਾ ਲੈਂਡ ਇਹ ਕੁਝ ਹਾਲਾਂਕਿ ਅਸੀਂ ਅਭਿਮੰਨੂ ਨੇ ਗੱਲ ਕਹੀ ਹੈ ਅਸੀਂ ਜ਼ਮੀਨ ਇੱਕ ਮਰਲਾ ਵੀ ਦੇਣ ਦੇ ਹੱਕ 'ਚ ਨਹੀਂ ਆਂ ਕਿਤੇ ਇਹ ਨਾ ਸੋਚ ਲੈਣਾ ਕਿ ਡੱਲੇ ਵਾਲਾ ਉੱਥੇ ਕਹਿ ਗਿਆ ਕਿ ਲੈਂਡ ਪੂਲਿੰਗ ਨਾਲੋਂ ਲੈਂਡ ਐਕੁਜੀਸ਼ਨ ਐਕਟ ਚੰਗਾ ਹੈ ਇਹ ਨਹੀਂ ਹੈ ਮੇਰਾ ਗੱਲ ਕਰਨ ਦਾ ਮਤਲਬ ਕੀ ਹੈ ਕਿ ਲੈ ਜੇਕਰ ਤੁਸੀਂ ਲੋਕਾਂ ਨੂੰ ਕਰੋੜਪਤੀ ਬਣਾਉਣਾ ਹੈ ਸੱਚਿਓਂ ਇਮਾਨਦਾਰੋਂ ਤਾਂ ਭਾਈ ਤੁਸੀਂ ਇਹ ਕਹੋ ਕਿ ਲਾਵੀ ਸਰਦਾਰੋਂ ਆ ਤੁਹਾਡੇ ਇੱਥੇ ਅਸੀਂ ਇੱਕ ਅਰਬਨ ਸਟੇਟ ਬਣਾਉਣਾ ਚਾਹੁੰਦੇ ਆ ਤੁਹਾਡੀ ਜ਼ਮੀਨ ਹੈ ਇੱਥੇ ਆ ਤੁਹਾਨੂੰ ਸੜਕ ਬਣਾ ਕੇ ਦਿੰਨੇ ਆ ਆ ਤੁਹਾਨੂੰ ਇੱਥੇ ਅਸੀਂ ਸੀਵਰੇਜ ਪਾ ਕੇ ਦਿੰਨੇ ਆ ਇੱਥੋਂ ਦੀ ਤੁਹਾਨੂੰ ਅਸੀਂ ਪਾਣੀ ਦੀ ਸਪਲਾਈ ਦਿੰਨੇ ਆ ਇਹਦੀ ਜਗ੍ਹਾ ਨੂੰ ਤੁਸੀਂ ਹੁਣ ਖੇਤੀ ਕਰਨੀ ਛੱਡ ਕੇ ਇਹ ਜਗ੍ਹਾ ਦੇ ਪਲਾਟ ਕੱਟ-ਕੱਟ ਕੇ ਵੇਚੋ ਤੇ ਇਹਨਾਂ ਪਲਾਟਾਂ ਦੇ ਵਿੱਚ ਆਬਾਦੀ ਹੋਏਗੀ ਤੁਹਾਨੂੰ ਪੈਸੇ ਵਟੇ ਜਾਣਗੇ ਤਾਂ ਫਿਰ ਤਾਂ ਮੰਨ ਲਿਏ ਨਾ ਵੀ ਕਿਸਾਨ ਨੂੰ ਆਵਾਜ਼ ਕਰਦੇ ਹੋ ਤੁਸੀਂ ਕੀ ਕਰਦੇ ਹੋ ਸਾਡੇ ਕੋਲ 1 ਏਕੜ ਲੈ ਕੇ ਪਿਆਰੇ ਦੋਸਤੋ ਦੇਖੋ ਠੱਗੀ ਕਿੱਡੀ ਵੱਡੀ ਮੈਂ ਠੱਗੀ ਨਹੀਂ ਕਹਿੰਦਾ ਐਦੂ ਵੀ ਗਾਂਝੇ ਗੱਲ ਕਵਾਂ ਸਾਡੇ ਨੂੰ ਸਾਨੂੰ ਲੁੱਟਿਆ ਜਾ ਰਹੀ ਹੈ ਰਿਹਾ ਸਾਡੇ ਡਾਕਾ ਵੱਜ ਰਿਹਾ ਹੈ ਲੈਣਾ ਕਿੱਲਾ ਹੈ ਕਿੱਲੇ ਦੇ ਵਿੱਚ 4840 ਗਜ ਹੁੰਦੇ ਨੇ ਤੇ ਦੇਣਾ ਵਾਪਸ ਕਿੰਨਾ ਹੈ 1200 ਗੱਜ ਭਾਈ 1200 ਗੱਜ ਵਾਪਸ ਦੇਣਾ 3600 ਗੱਜ ਭਗਵੰਤ ਮਾਨਸਿਆਂ ਉਹ ਮੁਕਤੀ ਲੈਣ ਲੱਗਿਆ ਉਹ ਪੰਜਾਬ 'ਚ ਆ ਰੱਖਿਆ ਉਹ ਇੱਕ ਜੱਟ ਦੇ ਪੁੱਤਾਂ ਐ ਕੀ ਕਰਨ ਲੱਗਿਆ ਮੁਤ ਦੇ ਵਿੱਚ ਇਹਨਾਂ ਦੀ 3600 ਗੱਜ ਜ਼ਮੀਨ ਲੈ ਕੇ ਤੂੰ ਕਾਰਪੋਰੇਟਾਂ ਦੇ ਹਵਾਲੇ ਕਰਨ ਲੱਗਿਆ ਇਹ ਤੇਰਾ ਪੰਜਾਬ ਪ੍ਰਸਤੀ ਹੈ ਇਹ ਤੇਰਾ ਪੰਜਾਬ ਦੇ ਲੋਕਾਂ ਨਾਲ ਤੇ ਕਿਸਾਨਾਂ ਨਾਲ ਪਿਆਰ ਹੈ ਏ ਮੇਰਾ ਧੋਖਾ ਹੋ ਰਿਹਾ ਹੈ ਪ੍ਰਭੂ ਇੱਕ ਗੱਲ ਹੋਰ ਜਿਹੜੀ ਇਹ ਕਹਿੰਦੇ ਨੇ ਦੱਸਦੇ ਨਹੀਂ ਹੋਰ ਗੱਲਾਂ ਬਹੁਤ ਕਹਿੰਦੇ ਨੇ ਇੱਕੋ ਹੀ ਗੱਲ ਦਾ ਡੌਰੂ ਵਜਾਈ ਜਾਂਦੇ ਐ ਕਿ ਜੀ ਇਹ ਕਰੋੜਾ ਰੁਪਈਆ ਵਟਿਆ ਜਾਣਾ ਮੈਂ ਇਹਨੂੰ ਕਹਿਣਾ ਹੈ ਕਿ ਜਿਹੜਾ ਲੈਂਡ ਐਕੁਇਜ਼ੀਸ਼ਨ ਐਕਟ ਹੈ ਉਹਦੇ ਵਿੱਚ ਇਹ ਗੱਲ ਲਿਖੀ ਹੈ ਕਿ ਮਾਰਕੀਟ ਰੇਟ ਜਾਂ ਕਲੈਕਟਰ ਰੇਟ ਜਿਹੜਾ ਉੱਪਰ ਹੈ ਜਿਹੜਾ ਵੱਧ ਹੈ ਉਹਨੂੰ ਆਧਾਰ ਬਣਾ ਕੇ 4 ਗੁਣਾ ਰੁਪਏ ਦੇ ਕੇ ਤੁਸੀਂ ਜ਼ਮੀਨ ਅਕਵਾਇਰ ਕਰ ਸਕਦੇ ਹੋ ਉਹਦੇ ਚ ਇਹ ਕਿਹਾ ਉਹ ਭਾਈ ਜਿਹੜੇ ਲੋਕਾਂ ਦੀ ਇੱਥੇ ਫਿਰ ਕਰੋੜ ਕਰੋੜ ਦੇ ਰੇਟ ਦੀ ਹੈ ਓਏ ਉਹਨੂੰ ਤਾਂ 4 ਕਰੋੜ ਵੈਸੇ ਹੀ ਬਣਦਾ ਤੂੰ ਕਿੰਨਾ ਕੁ ਅਮੀਰ ਕਰਤਾ ਉਹਨੂੰ ਸੋ ਸਾਡੇ ਕਿਸਾਨਾਂ ਦੇ ਨਾਲ ਮੇਰੇ ਦੋਸਤੋ ਇੰਨੀ ਨਹੀਂ ਥੱਗੀ ਵੱਜ ਰਹੀ ਹੋਰ ਦੇਖਿਓ ਇਹ ਦੱਸ ਨਹੀਂ ਰਹੇ ਇਹ ਗੱਲਾਂ ਕਹਿੰਦੇ ਜਿਹੜੀ ਡਿਵੈਲਪਮੈਂਟ ਕਰਨੀ ਆ ਉਸ ਖੇਤਰ ਦੀ ਉਸ ਇਲਾਕੇ ਦੀ ਉਹਦਾ ਜਿਹੜਾ ਖਰਚਾ ਆਉਣਾ ਹੈ ਅੱਜ ਮੈਂ ਦਿਖਾ ਰਿਹਾ ਸੀ ਕਾਕੇ ਨੂੰ ਪੋਸਟ ਆਈ ਐ ਇੱਕ ਫੇਸਬੁੱਕ ਤੇ ਪੋਸਟ ਪਾਈ ਆ ਉਹਨਾਂ ਨੇ ਉਹਦੇ ਚ ਜਿੱਥੇ ਕਿਸਾਨ ਨੂੰ ਪੈਣਾ ਹੈ ਨਾ 60% ਕਿਸਾਨ ਨੂੰ ਦੇਣਾ ਪੈਣਾ ਉਹ ਚ ਲਿਖਿਆ ਹੈ ਕਿ ਡਿਵੈਲਪਮੈਂਟ ਚਾਰਜ ਜਿਹੜੇ ਹੋਣਗੇ 60% ਕਿਸਾਨ ਤੋਂ ਜ਼ਮੀਨ ਦੇ ਮਾਲਕ ਤੋਂ ਪਰਵਾਉਣੇ ਐ ਫੇਰ ਉਹਨੂੰ ਪਲਾਟ ਦੇਣਾ ਐ ਤੇ ਨਾਲ ਅਗਲੀ ਗੱਲ ਉਹ ਤਾਂ ਲਖੋਤ ਆ 60% ਵਾਲਾ ਤਾਂ ਲਕੋਇਆ ਵਾ ਉਹ ਨਹੀਂ ਸ਼ੋਕ ਕੀਤਾ ਤੇ ਜਿਹੜਾ 40% ਸਰਕਾਰ ਨੇ ਭਰਨਾ ਜਾਂ ਬਿਲਡਰ ਨੇ ਭਰਨਾ ਉਹਦੇ ਬਾਰੇ ਲਿਖਿਆ ਕਹਿੰਦਾ 40% ਅਸੀਂ ਭਰਾਂਗੇ ਉਹ ਜਿਹੜਾ 60% ਪਹਿਲਾਂ ਤਾਂ ਜ਼ਮੀਨ ਲੈ ਲਈ ਇਹ ਤੋਂ ਫਰੀ ਦੇ ਵਿੱਚ ਜ਼ਮੀਨ ਲੈ ਲਈ ਪੈਸਾ ਪਾਈ ਦੇਣਾ ਕੋਈ ਨਹੀਂ ਤੇ ਫੇਰ ਤੂੰ 60% ਇਹਦੇ ਕੋਲੋਂ ਭਾਲਦੇ ਹੋ ਡਵੈਲਪਮੈਂਟ ਚਾਰਜ ਸੋਚੋ ਘਬਲਾ ਮੈਂ ਪੁੱਛਣਾ ਚਾਹਣਾ ਸਾਡੇ ਮੁੱਖ ਮੰਤਰੀ ਉਹਦੇ ਮੰਤਰੀਆਂ ਨੂੰ ਤੇ ਉਹਦੇ ਵਜ਼ੀਰਾਂ ਨੂੰ ਉਹਦੇ ਦੂਸਰੇ ਤੀਸਰੇਆਂ ਨੂੰ ਭਾਈ ਇੱਕ ਦੱਸਿਓ ਕਿਸੇ ਕਿਸਾਨ ਦੀ 2 ਕਿੱਲੇ ਜ਼ਮੀਨ ਹੈ 2 ਦੀ 2 ਕਿੱਲੇ ਉਹਨੇ ਲੈਂਡ ਪੂਲਿੰਗ ਦੇ ਵਿੱਚ ਤੁਹਾਨੂੰ ਦੇਤੀ ਪਹਿਲਾਂ ਤਾਂ ਦੋਵੇਂ ਦੇ ਦੋਵੇਂ ਕਿੱਲੇ ਲੈਣੇ ਆ ਨਾ ਫਿਰ ਪਲਾਟ ਦੇਣਾ ਹੈ ਹੁਣ ਸਵਾਲ ਇਹ ਹੈ ਕਿ ਤੁਸੀਂ ਉਹਨੂੰ ਤਾਂ ਲਿਆਂਦਾ ਸੜਕ ਤੇ ਉਹ ਕਰਨ ਲਾਤਾ ਦਿਹਾੜੀਆਂ ਉਹ ਕਰਨ ਲਾਤਾ ਮਜ਼ਦੂਰੀ ਉਹਦੀ ਜ਼ਮੀਨ ਦਾ ਨਾ ਕਰਜ਼ਾ ਸਖਤ ਚੱਕ ਸਕਦਾ ਹੈ ਨਾ ਉਹ ਜ਼ਮੀਨ ਦੇ ਉਹਨੂੰ ਵੇਚ ਸਕਦਾ ਹੈ ਉਹਨਾਂ ਨੂੰ ਦੱਸਿਓ ਕਿ ਜਿਹੜਾ ਫਿਰ ਡਿਵੈਲਪਮੈਂਟ ਚਾਰਜਸ ਤੁਸੀਂ 60% ਲੈਣਾ ਲਗਭਗ ਇੱਕ ਕਿੱਲੇ ਮਗਰ 2 ਕਰੋੜ ਰੁਪਈਆ ਲੈਣਾ ਜਿਹੜਾ ਤੁਸੀਂ ਉਹ ਕਿੱਥੋਂ ਭਰੇਗਾ ਬਈ ਸੋਚੋ ਖਪਲ ਹਾਂ ਕਿਸਾਨ ਕੋਲੋਂ ਪੈਸੇ ਨਹੀਂ ਹੋਣੇ ਉਹ ਜੇ ਪੈਸੇ ਨਾ ਹੋਏ ਉਹ ਪੈਸੇ ਭਰ ਨਹੀਂ ਸਕੇਗਾ ਉਹ ਕਹਿਣਗੇ ਤੁਹਾਨੂੰ ਡੌਰੂ ਖੜਕਾਉਣਗੇ ਕਿ ਲੈ ਲਓ ਭਾਈ ਆ ਤੁਹਾਡਾ ਪਲਾਟ ਦੇਣੇ ਆ ਤੁਸੀਂ ਪੈਸੇ ਭਰੋ 60% ਦੇ ਹਿਸਾਬ ਨਾਲ ਤਾਂ ਲੈ ਲਓ ਨਾ ਕਿਸੇ ਕੋਲੇ 60% ਦੇ ਹਿਸਾਬ ਨਾਲ ਭਰਨ ਲਈ ਪੈਸੇ ਹੋਣ ਤੇ ਨਾ ਉਹ ਪਲਾਟ ਲਿਆ ਜਾਣਾ ਇਸ ਤੋਂ ਅਗਲੀ ਗੱਲ ਇੱਕ ਹੋਰ ਦੇਖਿਓ ਓ ਭਾਈ ਜਦੋਂ ਮੈਂ ਪਹਿਲਾਂ ਜਿਹੜੀ ਬੇਨਤੀ ਕੀਤੀ ਐ ਉਹ ਲੁੱਟਦਾ ਤੁਸੀਂ ਪਹਿਲਾਂ ਹੀ ਲਿਆ ਰਿਹਾ ਤਾਂ ਉਹਦੇ ਪੱਲੇ ਕੱਖ ਹੈ ਨਹੀਂ ਤਾਂ ਉਹ ਬੰਦੇ ਨੂੰ ਅਗਲਾ ਦੇਖੋ ਲੈਨ ਪੂਲਿੰਗ ਦੇ ਵਿੱਚ ਪਾਲਿਸੀ ਚ ਕੀ ਲੈ ਕੇ ਆਉਂਦੇ ਆ ਕਹਿੰਦੇ ਜੇਕਰ ਤੁਸੀਂ ਜਿਹੜਾ ਮੁਹਾਲੀ ਵਾਲੇ ਆ ਨਾ ਜਾ ਕੇ ਤੈਨੂੰ ਮੜਾ ਜਾ ਗੇੜਾ ਮਾਰ ਲਿਓ ਇਹਨਾਂ ਪਿੰਡਾਂ ਵਾਲੇ ਲੋਕ ਵੀ ਦੇਖਿਓ ਉਹਨਾਂ ਦਾ ਹਾਲ ਕੀ ਐ ਉਹ ਕਹਿੰਦੇ ਸਾਨੂੰ ਕਹਿੰਦੇ ਆ ਤੇ ਜੇਕਰ ਤੁਸੀਂ ਇੱਥੇ ਕੰਸਟਰਕਸ਼ਨ ਨਹੀਂ ਕਰਦੇ ਇਸ ਜਗ੍ਹਾ ਤੇ ਜਿਹੜੀ ਤੁਹਾਨੂੰ ਪਲਾਟ ਕੱਟ ਕੇ ਦਿੱਤਾ ਹੈ ਹਰ ਰੋਜ਼ ਦਾ ਤੁਹਾਨੂੰ 500 ਰੁਪਈਆ ਉਹਦਾ ਪੈਨਲਟੀ ਪੈਗੀ ਮਹੀਨੇ ਦੀ ਕਿੰਨੀ ਪੈਗੀ 15000 ਸਾਲ ਦੀ ਕਿੰਨੀ ਹੋਗੀ 1,80,000 1,80,000 ਰੁਪਈਆ ਪੈਨਲਟੀ ਸਾਲ ਦੀ ਪੈਣੀ ਹੈ ਤੇ ਦੱਸੋ ਪਰ ਸਾਲ ਬਾਅਦ 2 ਸਾਲ ਬਾਅਦ ਜਦੋਂ ਉਹ ਵਿਚਾਰੇ ਨੇ ਕਰਨੀਆਂ ਹੀ ਦਿਹਾੜੀਆਂ ਐ ਉਹਦੇ ਕੋਲੇ ਉੱਥੇ ਮਕਾਨ ਬਣਾਉਣ ਨੂੰ ਕੋਈ ਦੁਕਾਨ ਬਣਾਉਣ ਨੂੰ ਪੈਸਾ ਹੀ ਕੋਈ ਨਹੀਂ ਤਾਂ ਬਚੂਗਾ ਕਿਵੇਂ ਕਿਹੜੇ ਤਰੀਕੇ ਨਾਲ ਉਹਦੇ ਵਿੱਚ ਉਹਦੇ ਉੱਤੇ ਉਹ ਕੰਸਟਰਕਸ਼ਨ ਕਰ ਲੂਗਾ ਨਹੀਂ ਹੋਣੀ ਸਾਰੇ ਦੇ ਸਾਰੇ ਉਹ ਪੈਸਿਆਂ 'ਚ ਉਹਨਾਂ 'ਚ ਉਸ ਪੈਨਲਟੀਆਂ 'ਚ ਉਹ ਪਲਾਟ ਫੇਰ ਜਾਣੇ ਆ ਠੱਗੀ ਤਾਂ ਸਾਡੇ ਨਾਲ ਆਏ ਇਸ ਤਰ੍ਹਾਂ ਠੱਗੀ ਮਾਰਨੀ ਇਹਨਾਂ ਲੋਕਾਂ ਨੇ ਸੋ ਮੇਰੇ ਦੋਸਤੋ ਅਬ ਮੈਨੂੰ ਨੇ ਇੱਕ ਗੱਲ ਕਰੀ ਹੈ ਜ਼ਮੀਨ ਦੀ ਕੀਮਤ ਦੀ ਮੈਂ ਇਦੋਂ ਵੀ ਗਾ ਇੱਕ ਗੱਲ ਕਰਨੀ ਚਾਹਣਾ ਹੈ ਇੱਕ ਗੱਲ ਦੱਸਿਓ ਮੈਨੂੰ ਸਚਾਈ ਐ ਇਹ ਜਿੰਨਾ ਕ ਅਸੀਂ ਸਟੱਡੀ ਕੀਤਾ ਜਿੰਨਾ ਕ ਅਸੀਂ ਸਮਝਿਆ ਉਹ ਇਹ ਆ ਮਿੱਤਰੋ ਕਿ ਤੁਹਾਡੇ ਤੋਂ ਜ਼ਮੀਨਾਂ ਲੈਣੀਆਂ ਐ ਡਬਲਯੂਟੀਓ ਦੀ ਪਾਲਿਸੀ ਐ ਇਹ ਕਿਸੇ ਇੱਕ ਨਿੰਦਨ ਵਾਲਾ ਕੋਈ ਨਹੀਂ ਇਹਨਾਂ 'ਚ ਕੋਈ ਇੱਕ ਵੀ ਸਲਾਉਣ ਵਾਲਾ ਨਹੀਂ ਡਬਲਯੂਟੀਓ ਦੀ ਪਾਲਿਸੀ ਲੈ ਕੇ ਆਉਣ ਵਾਲਾ ਨਰਸਿਮਹਾਰਾ ਮੀਨਜ ਕਾਂਗਰਸ ਤੇ ਉਹ ਜੀ ਪਾਲਿਸੀ ਦੇ ਉੱਪਰ ਚੱਲਦਿਆਂ ਜਿਹੜੀ ਖੇਤੀ ਨੀਤੀ ਬਣੀ ਸਨ 2000 ਚ ਉਹ ਕਿਹਦੀ ਸਰਕਾਰ ਚ ਬਣੀ ਅਟਲ ਬਿਹਾਰੀ ਬਾਜਪਾਈ ਦੀ ਸਰਕਾਰ ਚ ਉਹਨੇ ਕੀ ਕਿਹਾ ਧੀ ਵੀ ਨਾਲ ਐ ਨੋ ਵੀ ਨਾਲ ਐ ਸਾਡੀ ਮਾਂ ਵੀ ਨਾਲ ਐ ਸਾਡੀ ਦਾਦੀ ਵੀ ਨਾਲ ਐ ਸਾਡੀ ਭੈਣ ਵੀ ਨਾਲ ਹੈ ਤੇ ਉੱਥੇ ਫਿਰ ਆਰਕੈਸਟਰਾ ਜਦੋਂ ਨੱਚਦੀਆਂ ਤੇ ਗੰਦੇ ਗਾਣੇ ਲੱਗਦੇ ਆ ਉਦੋਂ ਸ਼ਰਮ ਨਹੀਂ ਆਈ ਕਦੇ ਦੱਸਿਓ ਬੋਲੋ ਯਾਰ ਇੰਨੇ ਵੀ ਸ਼ਰਮ ਹੋ ਜਾਂਨੇ ਆ ਉਦੋਂ ਅਸੀਂ ਉੱਥੇ ਕੋਈ ਸ਼ਰਮ ਨਹੀਂ ਲੇਕਿਨ ਆਪਦੇ ਹੱਕਾਂ ਦੀ ਰਾਖੀ ਦੇ ਲਈ ਜੇ ਉਹ ਲੜਾਈ ਲੜਨ ਦੇ ਮੈਦਾਨ ਚ ਆਉਂਦੀਆਂ ਪਈਆਂ ਨਹੀਂ ਉਹ ਜ਼ਮੀਨ ਹੋਵੇ ਪਈ ਹੈ ਤਾਂ ਫਿਰ ਅੱਜ ਆ 65000 ਏਕੜ ਜ਼ਮੀਨ ਲੈ ਕੇ ਕੀ ਕਰੋਗੇ ਬਈ ਦੱਸਿਓ 65000 ਏਕੜ ਜ਼ਮੀਨ ਦੇ ਵਿੱਚੋਂ ਲਗਭਗ 164 ਪਿੰਡ ਉਜੜਨੇ ਆ 164 ਪਿੰਡ ਮੈਂ ਪੁੱਛਣਾ ਚਾਹਣਾ ਮਾਨਯੋਗ ਮੁੱਖ ਮੰਤਰੀ ਨੂੰ ਉਹ ਇਹਨਾਂ ਦੇ ਜਿਹੜੇ 164 ਪਿੰਡਾਂ ਦੇ ਲੋਕ ਉਜਾੜਨੇ ਆ ਇਹ ਮਜ਼ਦੂਰ ਵੀ ਉਜੜਨੇ ਨੇ ਛੋਟੇ ਵਪਾਰੀ ਵੀ ਉਜੜਨੇ ਨੇ ਉਥੇ ਮਿਸਤਰੀ ਦਾ ਕੰਮ ਕਰਨ ਵਾਲਾ ਉਹ ਵੀ ਉਜੜਨਾ ਤੇ ਕਿਸਾਨ ਦੇ ਉਜੜਨੇ ਉਜੜਨੇ ਉਹ ਭਾਈ ਇਹ ਕਿੱਥੇ ਜਾਣਗੇ ਇਹਨਾਂ ਦਾ ਅੱਗੇ ਵਿਵਸਥਾ ਕੀ ਕੀਤੀ ਆ ਤੂੰ ਉਹ ਵਿਵਸਥਾ ਬਾਰੇ ਦੱਸ ਕਿਉਂ پلان ਕਾਰਨ ਕੀ ਹੈ ਵਿਵਸਥਾ ਤਾਂ ਕਹਿੰਗੇ ਤਾਂ ਕਰਨੀ ਹੈ ਜੇ ਇਹਨਾਂ ਨੂੰ ਅਸੀਂ ਪੈਸੇ ਦੇਣੇ ਹੋਣਗੇ ਤੇ ਪੈਸੇ ਦੇ ਕੇ ਅੱਗੇ ਜ਼ਮੀਨ ਖਰੀਦਣ ਚੋਕੇ ਕਰਨਾ ਹੋਏਗਾ ਤਾਂ ਮੰਨ ਲਓ ਪੈਸੇ ਵੀ ਮਿਲ ਜਾਣ ਮੰਨ ਲਿਓ 80% ਪੈਸੇ ਵੀ ਮਿਲ ਜਾਣ ਮੈਂ ਪੁੱਛਣਾ ਚਾਹਣਾ ਮੁੱਖ ਮੰਤਰੀ ਜੀ ਨੂੰ ਆ ਸਾਡੇ ਗਵੰਡੀ ਸਟੇਟਾਂ 'ਕੱਲੇ ਨਿਗਾਹ ਮਾਰ ਕੇ ਦੱਸ ਸਾਡਾ ਗਵੰਡੀ ਸਟੇਟ ਆ ਰਾਜਸਥਾਨ ਸਾਡਾ ਗਵੰਡੀ ਸਟੇਟ ਆ ਹਿਮਾਚਲ ਰਾਜਸਥਾਨ ਦੇ ਹਰਿਆਣੇ ਦੇ ਵਿੱਚ ਵੈਸੀ ਜ਼ਮੀਨ ਹੈ ਨਹੀਂ ਉਸ ਤੋਂ ਅਗਲੇ ਪਾਸੇ ਉੱਤਰਾਖੰਡ ਵੱਲ ਨੂੰ ਮੰਡ ਚੱਲੋ ਉਹ ਇਹ ਛੇੜੇ ਸਾਡੇ ਨੇੜਲੇ ਸਟੇਟ ਐ ਉਹਨਾਂ ਨੇ پابੰਦੀ ਲਾਤੀ ਕਿ ਕੋਈ ਬਾਹਰਲੀ ਸਟੇਟ ਦਾ ਕੋਈ ਆਦਮੀ ਆ ਕੇ ਇੱਥੇ ਜ਼ਮੀਨ ਨਹੀਂ ਲੈ ਸਕਦਾ ਤੇ ਕਿੱਥੇ ਘੱਲਣੇ ਆ ਕਿੱਥੇ ਘੱਲੋਗੇ ਇਹਨਾਂ ਨੂੰ 50000 ਪਰਿਵਾਰ 50000 ਪਰਿਵਾਰ ਘਰੋਂ بے ਕਰ ਕਰਨੇ ਆ ਉਹ ਕਿੱਥੇ ਬਸਣਗੇ ਉਹਨਾਂ ਦਾ ਦੱਸ ਤਾਂ ਸਹੀ ਸਾਨੂੰ ਕੁਝ ਮੈਂ ਨਾਲ ਅਗਲੀ ਗੱਲ ਵੀ ਪੁੱਛਣੀ ਚਾਹਣਾ ਹੈ ਕਿ ਜਦੋਂ ਤੁਸੀਂ ਚੰਡੀਗੜ੍ਹ ਬਸਾਇਆ ਸੀ ਇੱਕ ਹਿੱਸਾ ਲੋਕਾਂ ਨੂੰ ਤੁਸੀਂ ਗੁਜਰਾਤ ਦੇ ਵਿੱਚ ਘੱਲਿਆ ਬੈਠ ਕੇ ਲੋਕ ਜਾ ਕੇ ਅੱਜ ਗੁਜਰਾਤ ਦੀ ਸਰਕਾਰ ਸਾਡੇ ਉਹਨਾਂ ਪੰਜਾਬੀਆਂ ਦੇ ਖਿਲਾਫ ਮੁਕੱਦਮੇ ਭਾਈ ਬੈਠੀ ਆਏ ਉਹਨਾਂ ਨੂੰ ਕਹਿੰਦੀ ਨਿਕਲੋ ਇੱਥੋਂ ਅੱਬਲ ਤਾਂ ਸਰਕਾਰ ਨੇ ਜਿਹੜਾ ਕੋਰਟ ਚ ਕੇਸ ਪਿਆ ਉਹੀ ਜਿੱਤ ਲੈਣਾ ਜੇ ਬਣਾ ਰੱਬ ਨਾ ਕਰੇ ਸਰਕਾਰ ਦੀ ਉੱਥੇ ਪੇਸ਼ ਨਾ ਜਾਵੇ ਤੁਹਾਡੀ ਮਦਦ ਖੁਦਾ ਕਰ ਜੇ ਕੇਸ ਜਿੱਤ ਜੂ ਤੇ ਜਿਹੜੀ ਸਰਕਾਰ ਚਾਹੁੰਦੀ ਹੋਵੇ ਵੀ ਇਹਨਾਂ ਲੋਕਾਂ ਨੂੰ ਉਜਾੜਨਾ ਇਦੋਂ ਫਿਰ ਕੀ ਉੱਥੇ ਗੁੰਡਾ ਕਰਦੀ ਨਹੀਂ ਹੋਏਗੀ ਸਾਡੇ ਨਾਲ ਉਹ ਡਾਂਗ ਦੇ ਜੋਰ ਤੇ ਸਾਡੇ ਲੋਕਾਂ ਨੂੰ ਉੱਥੋਂ ਉਜਾੜਨਗੇ ਨਹੀਂ ਕੀ ਕੀਤਾ ਸਾਡੇ ਮੁੱਖ ਮੰਤਰੀ ਨੇ ਅੱਜ ਤੱਕ ਉਹਨਾਂ ਲੋਕਾਂ ਦੀ ਖਾਤਰ ਮੁੱਖ ਮੰਤਰੀ ਪਹਿਲਾਂ ਵੀ ਰਹੇ ਤੇ ਮੁੱਖ ਮੰਤਰੀ ਹੁਣ ਵੀ ਹੈ ਸੋ ਇਸ ਕਰਕੇ ਪਿਆਰੇ ਦੋਸਤੋ ਆਪਾਂ ਤੱਕੜੇ ਹੋ ਕੇ ਇਸ ਮੈਂ ਕੈਮਰਿਆਂ ਨੂੰ ਮੇਰੀ ਬੇਨਤੀ ਕਰਾਂ ਬਈ ਪ੍ਰੈਸ ਵਾਲੇ ਵੀਰਾਂ ਨੂੰ ਇੱਕ ਵਾਰੀ ਕਿਉਂਗੇ ਮੈਨਾਂ ਤੁ ਆਪਾਂ ਪੁੱਛਣਾ ਲੋਕਾਂ ਤੋਂ ਕਿ ਭਾਈ ਲੈਂਡ ਪੂਲਿੰਗ ਦੇ ਹੱਕ ਚੋ ਕੇ ਨਹੀਂ ਇਹ ਤੁਸੀਂ ਹੱਥ ਖੜੇ ਕਰਕੇ ਦੱਸਣਾ ਕਿ ਭਾਈ ਜਿਹੜੇ ਲੋਕ ਚਾਹੁੰਦੇ ਨੇ ਕਿ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਨਹੀਂ ਜਾਣੀ ਚਾਹੀਦੀ ਉਹ ਹੱਥ ਖੜਾ ਕਰਿਓਗਾ ਭਲਾ ਪਤਾ ਲੱਗੇ ਲਓ ਭਾਈ ਦੇਖੋ ਇੱਕ ਵਾਰੀ ਪ੍ਰੈਸ ਵਾਲਿਆਂ ਨੂੰ ਮੇਰੀ ਬੇਨਤੀ ਹੈ ਚੈੱਕ ਕਰ ਲਿਓ ਮੁੱਖ ਮੰਤਰੀ ਜੀ ਆ ਨਿਗਾ ਮਾਰ ਲਿਓ ਆ ਲੋਕ ਕੀ ਕਹਿੰਦੇ ਆ ਆ ਲੋਕ ਕਹਿੰਦੇ ਆ ਕਿ ਅਸੀਂ ਜ਼ਮੀਨ ਨਹੀਂ ਦੇਣੀ ਲੈਂਡ ਪੂਲਿੰਗ ਦੇ ਖਿਲਾਫ ਨੇ ਇਹ ਸੋਚ ਲੈ ਕੇ ਬੈਠੇ ਨੇ ਧੰਨਵਾਦ ਮਿਹਰਬਾਨੀ ਸ਼ੁਕਰੀਆ ਤੋਂ ਮੇਰੇ ਦੋਸਤੋ ਸਰਕਾਰ ਦਾ ਭਲੇਖਾ ਤੁਸੀਂ ਅੱਜ ਸਾਰਿਆਂ ਨੇ ਪੰਜਾਬ ਸਰਕਾਰ ਨੇ ਇੱਕ ਭਲੇਖਾ ਪਾ ਲਿਆ ਸੀ ਕਿ ਅਸੀਂ ਖਨੌਰੀ ਤੋਂ ਸ਼ੰਭੂ ਦੇ ਰਦਰਪੁਰੇ ਤੋਂ ਧੋਖੇ ਦੇ ਨਾਲ ਮੋਰਚਾ ਉਖੇੜਤਾ ਸ਼ਾਇਦ ਕਿਸਾਨ ਰੁਕ ਕੇ ਬਹਿ ਜਾਣਗੇ ਘਰੇ ਘਰੇ ਨਹੀਂ ਬੈਠਦੇ ਜਿੰਨੀ ਦੇਰ ਤੱਕ ਸਾਡੇ ਹੱਕਾਂ ਦੀ ਲੜਾਈ ਜਾਰੀ ਆ ਸਾਡੇ ਅਧਿਕਾਰ ਨਹੀਂ ਮਿਲਦੇ ਓਨੀ ਦੇਰ ਤੱਕ ਇਹ ਲੜਾਈ ਜਾਰੀ ਹੈ ਕਾਕਾ ਸੋ ਦੱਸ ਕੇ ਗਿਆ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਮੁੱਖ ਮੰਤਰੀ ਨੂੰ ਕਿ ਆ ਲੋਕ ਜਿਹੜੇ ਬੈਠੇ ਆਏ ਇੱਥੇ ਇਹ ਕੇਵਲ ਮਾਲਵੇ ਦੇ ਲੋਕ ਨੇ ਮਾਝੇ ਦੇ ਤਵਾਬੇ ਦੇ ਲੋਕਾਂ ਦਾ ਕੱਟ 16 ਤਰੀਕ ਨੂੰ ਦਿਖਾਵਾਂਗੇ ਤੈਨੂੰ ਮੁੱਖ ਮੰਤਰੀ ਕੀ ਤਵਾਬਾ ਤੇ ਮਾਝਾ ਕੀ ਚਾਹੁੰਦਾ ਹੈ ਸੂਇਸ਼ ਕਰਕੇ ਇਹ ਲੜਾਈ ਨੂੰ ਉੱਥੋਂ ਤੱਕ ਆਪਾਂ ਮਜ਼ਬੂਤੀ ਨਾਲ ਲੜਨਾ ਘਰੇ ਬੈਠਿਆ ਨਹੀਂ ਲੜਿਆ ਜਾਣਾ ਨਹੀਂ ਜਿੱਤਿਆ ਜਾਣਾ ਇੱਕ ਦਿਨ ਦੇ ਕੱਟ ਦੇ ਨਹੀਂ ਜਿੱਤ ਸਕਣਾ ਅਗਲੀ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਆ ਮੇਰੇ ਵੀਰ ਮੈਂ ਬਹੁਤ ਇੰਪੋਰਟੈਂਟ ਗੱਲਾਂ ਤੁਹਾਡੇ ਨਾਲ ਦੋ ਹੋਰ ਕਰਨੀਆਂ ਬਹਿ ਜਾਓ ਇੱਕ ਵਾਰੀ ਫੇਰ ਅਪ੍ਰੈਸ ਵਾਲੇ ਵੀਰਾਂ ਦੇ ਕਈ ਸਵਾਲ ਨੇ ਲੈ ਭਾਈ ਸੁਣਿਓ ਆ ਜਿਹੜੇ ਸਾਡੇ ਕਿਸਾਨ ਵੀਰ ਐ ਉਹਨਾਂ ਨੂੰ ਵੀ ਮੈਂ ਦੱਸਣਾ ਚਾਹਣਾ ਇੱਕ ਗੱਲ ਆਈ ਸੀ ਕਿ ਏਕਤਾ ਕਰੋ ਆਲਾ ਸੁਣਿਓ ਮਾੜੀ ਜੀ ਗੱਲ ਜਦੋਂ ਆਪਾਂ ਬੈਠੇ ਸੀ ਖਨੋਰੀ ਮੇਰੇ ਕੋਲੇ ਸਾਰੀ ਲੀਡਰਸ਼ਿਪ ਪਤਾ ਲੈਣ ਗਈ ਐ ਸਾਰੀ ਲੀਡਰਸ਼ਿਪ ਪਤਾ ਲੈਣ ਗਿਆ ਨੂੰ ਮੈਂ ਇਹ ਗੱਲ ਕਹੀ ਐ ਰਾਜੇ왈 ਸਾਹਿਬ ਮੈਨੂੰ ਪੁੱਛਦੇ ਡੱਲਿਆਕ ਸਾਹਿਬ ਸਿਹਤ ਦਾ ਧਿਆਨ ਰੱਖੋ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਪ੍ਰਧਾਨ ਜੀ ਸਿਹਤ ਦੀ ਚਿੰਤਾ ਛੱਡ ਦਿਓ ਆਪਾਂ ਨੂੰ ਚਿੰਤਾ ਉਹ 7 ਲੱਖ ਕਿਸਾਨਾਂ ਦੀ ਇਹ ਮੌਤ ਦੀ ਆ ਜਿਹੜੇ ਖੁਦਕਿਸ਼ੀਆਂ ਕਰਕੇ ਮਰ ਗਏ ਤੱਕੜੇ ਹੋ ਕੇ ਮੋਰਚਾ ਸੰਭਲੋ ਮੈਂ ਜੋ ਸਟੱਬ ਚੱਕੀ ਬੈਠਾ ਬੈਠਾ ਹੁਣ ਤੱਕੜੇ ਹੋ ਕੇ ਮੋਰਚਾ ਸੰਭਲੋ जे भरावो उ बैठे ने मैं किया भी मोर्चा सामभलो फिर दसो कोई कसर सी क्यों भी दोस्तों दसो माड़ा जहां ईमानदारी हाथ खड़ा करके कोई कसर नहीं छी यार कोई कसर नहीं छी अज भी अस ये कहने साडिया मंगा पर ध्यान जरूर रख हर कोई ਮੈਨੂੰ ਇਮਾਨਦਾਰੀ ਨਾਲ ਦੱਸੋ ਕਿ ਐਮਐਸਪੀ ਗਰੰਟੀ ਕਾਨੂੰਨ ਚਾਹੀਦਾ ਹੈ ਕਿ ਨਹੀਂ ਚਾਹੀਦਾ ਬੋਲਿਓ ਚਾਹੀਦਾ ਹੈ ਡਾਕਟਰ ਸੁਆਮੀਨਾਥਨ ਦੀ ਰਿਪੋਰਟ ਚਾਹੀਦੀ ਅਗਨੀ ਚਾਹੀਦੀ ਲਾਗੂ ਕਰਾਉਣੀ ਅੱਜ ਸਾਡੇ ਦੇਸ਼ ਦੇ ਅੰਦਰ 7 ਲੱਖ ਕਿਸਾਨ ਖੁਦਕੁਸ਼ੀ ਕਰਕੇ ਮਰ ਗਿਆ ਉਹਨਾਂ ਨੂੰ ਖੁਦਕੁਸ਼ੀ ਦੇ ਮਾਹੌਲ ਤੋਂ ਬਾਹਰ ਕੱਢਣ ਦੇ ਲਈ ਕਰਜ਼ਾ ਮੁਕਤੀ ਚਾਹੀਦੀ ਅਗਨੀ ਚਾਹੀਦੀ ਮੈਂ ਇੱਕ ਭਲੇਖਾ ਛੋਟਾ ਜਿਹਾ ਹੋਰ ਵੀ ਕੱਢ ਦਿਆਂ ਕੋਈ ਇਹ ਨਾ ਸੋਚੇ ਕਿ ਕਿਸਾਨ ਕਰਜ਼ਾ ਚੱਕੀ ਜਾਂਦੇ ਆ ਤੇ ਫੇਰ ਇਹ ਕਹਿੰਦੇ ਆ ਕਿ ਜੀ ਕਰਜ਼ਾ ਮਾਫ ਕਰੋ ਬਿਲਕੁਲ ਨਹੀਂ ਕਹਿੰਦੇ ਅਸੀਂ ਕਹਿੰਦਾ ਸਾਡੇ ਨਾਲ ਟੇਬਲ ਤੇ ਆਵੇ ਇੱਕ ਵਾਰੀ ਸਰਕਾਰ ਟੇਬਲ ਤੇ ਆਜੋ ਲੇਖਾ ਜੋਖਾ ਕਰ ਲਾਂਗੇ ਹਿਸਾਬ ਕਰ ਲਾਂਗੇ ਪਿਆਰੇ ਦੋਸਤੋ ਜੇ ਤਾਂ ਪ੍ਰਾਈਸ ਇੰਡੈਕਸ ਦੇ ਮੁਤਾਬਕ ਹਿਸਾਬ ਕਰੀਏ ਤਾਂ ਜਿਹੜੇ ਕਿਸਾਨ ਨੇ 500 ਮਨ ਦਾਣੇ ਸਾੜੀ ਤੇ 500 ਮਨ ਦਾਣੇ ਸੋਣੀ ਵੇਚੇ ਐ ਉਹਨਾਂ ਦਾ 2014 ਚ ਸਰਕਾਰ ਵੱਲ 73 ਲੱਖ ਰੁਪਈਆ 500 ਮਨ ਦਾਣੇ ਸਾੜੀ ਤੇ 500 ਮਨ ਦਾਣੇ ਸੋਣੀ ਵੇਚਣ ਵਾਲੇ ਕਿਸਾਨ ਦਾ ਬਕਾਇਆ ਰਹਿਣਾ ਸੀ ਕਰਨ ਸਾਡੇ ਨਾਲ ਹਿਸਾਬ ਆ ਅਸੀਂ ਤਿਆਰ ਬੈਠੇ ਆ ਉਹਨੂੰ ਵੀ ਛੱਡ ਗਏ ਇਹਨਾਂ ਦੀ ਬਣਾਇਆ ਕਮਿਸ਼ਨ ਉਹਦੀ ਆਈ ਰਿਪੋਰਟ ਉਡੀ ਰਿਪੋਰਟ ਨੂੰ ਵੀ ਜੇਦਾਰ ਮੰਨ ਲ ਗਏ 2006 ਤੋਂ ਲੈ ਕੇ ਅੱਜ ਤੱਕ ਜਿੰਨਾ ਸਾਡੇ ਦੇਸ਼ ਦੇ ਕਿਸਾਨਾਂ ਸਰ ਕਰਜਾ ਭਰਾਵੋ ਰੇਟ ਘੱਟ ਦੇ ਕੇ ਉਹਦੋਂ 5 ਗੁਣਾ ਰੁਪਏ ਸਾਡੇ ਲੁੱਟ ਲਏ ਨੇ 5 ਗੁਣਾ ਅਸੀਂ ਕਹਿੰਨੇ ਕਰੋ ਸਾਡੇ ਨਾਲ ਸਾਹਬ ਉਹ ਜਿਹੜੇ ਤੁਸੀਂ ਲੁੱਟੇ ਆ ਉਹ ਤਾਂ ਦੇਣੇ ਬਣਦੇ ਆ ਕਿ ਨਹੀਂ ਬਣਦੇ ਸਰਦਾਰੋ ਬੋਲਿਓ ਲੈਣੇ ਬਣਦੇ ਆ ਨਾ ਤੇ ਅਸੀਂ ਇਹ ਕਹਿੰਨੇ ਆ ਕਿ ਯਾਰ ਜਿੰਨੇ ਕਾ ਸਾਡੇ ਸਰ ਕੱਢੀ ਫਿਰਦੇ ਆ ਧੋਖੇ ਨਾਲ ਗੜਬੜਾ ਕਰਕੇ ਕਲਮਾ ਚ ਉਹ ਸਾਡੇ ਓਨੇ ਕ ਮਾਫ ਕਰ ਦਿਓ ਉਹ ਬਾਕੀ ਬਾਬਾ ਤੁਹਾਨੂੰ ਛੱਡੇ ਇਮਾਨਦਾਰੀ ਨਾਲ ਦੱਸਿਓ ਫਿਰ ਜਿਹੜੇ ਕਹਿੰਦੇ ਨੇ ਕਿ ਕਰਜ਼ਾ ਲੈ ਕੇ ਮੁੱਕਰਦੇ ਆ ਹੁਣ ਮੈਨੂੰ ਆ ਦੱਸੋ ਵੀ ਕਰਜ਼ਾ ਲੈ ਕੇ ਮੁੱਕਰਦੇ ਆ ਕਿ ਸੱਚ ਮੁੱਚ ਦਾਨ ਕਰਦੇ ਆ ਇਹਨਾਂ ਨੂੰ ਇਸੀ ਸਾਡਾ ਇੱਕ ਹਿੱਸਾ ਕਰ ਜਾ ਸਾਡੇ ਸਿਰੋਂ ਸਾਡਾ ਮਾਫ਼ ਕਰ ਦਿਓ ਚਾਰ ਹਿੱਸੇ ਤੁਹਾਨੂੰ ਛੱਡੇ ਤਾਂ ਫਿਰ ਆਹੰਦਸੋ ਵੀ ਕਰਜ਼ਾ ਮੁਕਤੀ ਚਾਹੀਦੀ ਐ ਕਣੀ ਚਾਹੀਦੀ ਚਾਹੀਦੀ ਐ ਨਾ ਤਾਂ ਸਾਡੇ ਵੀ ਮਿੱਤਰੋ ਹੋਰ ਕੋਈ ਲੜਾਈ ਨਹੀਂ ਕਿਸੇ ਨਾਲ ਅੱਜ ਵੀ ਕਹਿੰਨੇ ਆ ਅਸੀਂ ਸਟੇਜ ਤੋਂ ਕਿ ਜਿਹੜੀਆਂ ਵੀ ਜਥੇ ਬੰਨੀਆਂ ਚਾਹੇ ਕੋਈ ਵੀ ਹੋਵੇ ਕਿਸੇ ਨਾਲ ਡੱਲੇ ਵਾਲ ਨੂੰ ਚੋਰ ਕਹਿ ਲਿਆ ਕਿਸੇ ਨਾਲ ਡੱਲੇ ਵਾਲ ਨੂੰ ਫੇਬੀ ਕਹਿ ਲਿਆ ਕਿਸੇ ਨਾਲ ਡੱਲੇ ਵਾਲ ਨੂੰ ਸਰਕਾਰੀ ਕਹਿ ਲਿਆ ਅਸੀਂ ਉਹਨਾਂ ਨਾਲ ਫਿਰ ਵੀ ਲੜ ਕੇ ਲੜ ਕੇ ਲੜਨ ਲਈ ਤਿਆਰ ਆਂ ਪਰ ਇਸ ਗੱਲ ਤੇ ਆਉਣ ਕਿ ਐਮਐਸਪੀ ਗਰੰਟੀ ਕਾਨੂੰਨ ਲੈਣ ਤੱਕ ਖੜਾਂਗੇ ਇਸ ਗੱਲ ਤੇ ਆਵੇ ਕਿ ਡਾਕਟਰ ਸੁਆਮੀਨਾਥ ਦੀ ਰਿਪੋਰਟ ਲੈਣ ਤੱਕ ਖੜਾਂਗੇ ਇਸ ਗੱਲ ਤੇ ਆ ਕੇ ਖਸਾਨ ਬਣਾਉਣਾ ਕਿ ਅਸੀਂ ਸਮੁੱਚੀ ਕਿਸਾਨਾਂ ਦੀ ਸਮੁੱਚੀ ਕਰਜ਼ ਮੁਕਤੀ ਕਰਵਾਉਣ ਤੱਕ ਲੜਾਂਗੇ ਆਉਣ ਅੱਥੀ ਸੋ ਇਸ ਲਈ ਖੁੱਲਾ ਸਦਾ ਸਾਡਾ ਆ ਜਾਣ ਸਾਰਿਆਂ ਨੂੰ ਸੱਦਦੇ ਆ ਅਸੀਂ ਏਕਾ ਕਰਨ ਤੋਂ ਕਦੇ ਨਹੀਂ ਭਜਦੇ ਤੁਹਾਡੇ ਯਾਦ ਹੋਏਗਾ ਜਦੋਂ 2020 ਚ ਏਕਾ ਹੋਇਆ ਸੀ ਸਭ ਤੋਂ ਪਹਿਲਾਂ ਏਕਾ ਕਰਨ ਦਾ ਇਨੀਸ਼ੀਏਟਿਵ ਆਪਾਂ ਲਿਆ ਸੀ ਸਭ ਤੋਂ ਪਹਿਲਾਂ ਟੈਲੀਫੋਨ ਮੇਰੇ ਵੱਲੋਂ ਇਕਲੇ ਗਿਆ ਹੈ ਹਰਿੰਦਰ ਲਖੋਵਾਲ ਨੂੰ ਗਿਆ ਦੂਸਰੇ ਨੰਬਰ ਦੇ ਉੱਤੇ ਕਾਧੀਆਂ ਸਾਹਿਬ ਨੂੰ ਗਿਆ ਰਾਜੇਲ ਸਾਹਿਬ ਨਾਲ ਬਕਾਇਦਾ ਗੱਲ ਕੀਤੀ ਦੂਸਰੀਆਂ ਕੁਝ ਜਥੇਬੰਦੀਆਂ ਪੰਜ ਛੇ ਪਹਿਲਾਂ ਹੀ ਆਪਣੇ ਨਾਲ ਚੱਲਦੀਆਂ ਸੀ ਇਸ ਤਰੀਕੇ ਨਾਲ ਏਕਾ ਹੋਇਆ ਸੀ ਤੇ ਪਿਆਰ ਪਿਆਰਿਓ ਜਿਹੜਾ ਬੰਦੇ ਨੇ ਇੰਨਾ ਮਿਹਨਤ ਕਰਕੇ ਏਕਾ ਬਣਵਾਇਆ ਹੋਵੇ ਉਹ ਚਾਹੇਗਾ ਕਿ ਏਕਾ ਨਾ ਹੋਵੇ ਲੇਕਿਨ ਇਹ ਫਿਰ ਕਲੀਅਰ ਹੈ ਕਿ ਲੜਾਂਗੇ ਲੋਕਾਂ ਵਿੱਚ ਮੈਂ ਸਪਸ਼ਟ ਕਰ ਦਿਆਂ ਕਿ ਅਸੀਂ ਏਕੇ ਦੇ ਹਾਮੀ ਆ ਏਕੇ ਨਾਲ ਲੜਾਂਗੇ ਪਰ ਇੱਕ ਗੱਲ ਲਾਸਟ ਵਿੱਚ ਸੁਣ ਲਿਓ ਆ ਜਿਹੜੀਆਂ ਆ ਰਹੀਆਂ ਹੈ ਨਾ ਕਿ ਜੇ ਸਟੇ ਲੱਗ ਗਿਆ ਹੁਣ ਤਾਂ ਇਹ ਸਿਰਫ ਤੁਹਾਡੇ ਅੰਦੋਲਨ ਨੂੰ ਠੰਡਾ ਪਾਉਣ ਦੀਆਂ ਕੋਸ਼ਿਸ਼ਾਂ ਹੈ ਇਹ ਕੋਸ਼ਿਸ਼ਾਂ ਐ ਇਸ ਤੋਂ ਸਿਵਾ ਹੋਰ ਕੁਝ ਨਹੀਂ ਸੋ ਇਸ ਕਰਕੇ ਜਿੰਨੀ ਦੇ ਤੱਕ ਪੰਜਾਬ ਸਰਕਾਰ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਸੰਪੂਰਨ ਤੌਰ ਤੇ ਰੱਦ ਨਹੀਂ ਕਰਦੀ ਓਨੀ ਦੇਰ ਤੱਕ ਸਾਡਾ ਅੰਦੋਲਨ ਚਾਰੀ ਰਹੇਗਾ ਰੱਖਾਂਗੇ ਸੋ ਮੈਂ ਅੰਤ ਦੇ ਵਿੱਚ ਅੱਜ ਮੈਂ ਜ਼ਿਆਦਾ ਹੋਰ ਗਿਆ ਹਾਂ ਹੁਣ ਇਹ ਬੰਦਕ ਨੂੰ ਜਿਵੇਂ ਹੋ ਜਾਣਾ ਵੀ ਬੀਪੀ ਵੱਜਾ ਦੀਪੀ ਕੱਟ ਗਿਆ ਸੋ ਮੇਰੀ ਆਪ ਸਭ ਨੂੰ ਮੇਰੇ ਮਿੱਤਰੋ ਬੇਨਤੀ ਹੈ ਤੁਸੀਂ ਅੱਜ ਐਸੇ ਇਲਾਕੇ ਦੇ ਲੋਕਾਂ ਨਾਲ ਜਿਹੜਾ ਤੱਕਾ ਹੋ ਰਿਹਾ ਹੈ ਉਹਨੂੰ ਹਾ ਦਾ ਨਾਰਾ ਮਾਰਨ ਦੇ ਵਿੱਚੋਂ ਵਾਸਤੇ ਹਰ ਇੱਕ ਪਿੰਡ ਤੋਂ ਬੱਸਾਂ ਭਰ ਕੇ ਆਏ ਹੋ ਇਹ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਐਸ ਕੇ ਮੀ ਨੌਨ ਪੋਲੀਟਿਕਲ ਪੂਰਾ ਧੰਨਵਾਦ ਕਰਦਾ ਅਗਲੀ ਲੜਾਈ ਨੂੰ ਆਪਾਂ ਜ਼ਮੀਨਾਂ ਦੀ ਰਾਖੀ ਲਈ ਇਹ ਸਮਝ ਕੇ ਲੜਨਾ ਹੈ ਕਿ ਸਾਡੇ ਘਰੇ ਜੰਮੀ ਧੀ ਦੀ ਇੱਜ਼ਤ ਜ਼ਮੀਨ ਨਾਲ ਹੈ ਸਾਡੇ ਘਰੇ ਆਈ ਸਾਡੀ ਨੋਹ ਦੀ ਇੱਜ਼ਤ ਜ਼ਮੀਨ ਨਾਲ ਹੈ ਕਿਸੇ ਕੀਮਤ ਉੱਤੇ ਜ਼ਮੀਨ ਨਹੀਂ ਜਾਣ ਦੇਣੀ ਤੱਕੜੇ ਹੋ ਕੇ ਲੜਾਂਗੇ ਆਪ ਸਭ ਦਾ ਜਿਹੜੇ ਇੱਥੇ ਸਾਡੇ ਵੀਰਾਂ ਨੇ ਲੰਗਰਾਂ ਦੀ ਸੇਵਾ ਕੀਤੀ ਹੈ ਸਭ ਦੇ ਤਹਿ ਦਿਲੋਂ ਧੰਨਵਾਦੀ ਹਾਂ ਪ੍ਰੈਸ ਵਾਲੇ ਵੀਰਾਂ ਨੇ ਜਿਸ ਤਰੀਕੇ ਦੇ ਨਾਲ ਤੁਹਾਡੀ ਗੱਲ ਨੂੰ ਤੁਹਾਡੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਔਰ ਆਪ ਫਿਰ ਦੁਬਾਰਾ ਆਪ ਸਭ ਦੇ ਧੰਨਵਾਦੀ ਹਾਂ ਕਿ ਇੱਕ ਮੇਰੀ ਬੇਨਤੀ ਲਾਸਟ ਤੇ ਮੰਨ ਲਿਓ ਹੁਣ ਤੁਸੀਂ ਜਾਣਾ ਆਪੋ ਆਪਣੇ ਘਰਾਂ ਨੂੰ ਥੋੜਾ ਜਿਹਾ ਧਿਆਨ ਰੱਖਿਓ ਕਿਉਂਕਿ ਕਿਸੇ ਤਰ੍ਹਾਂ ਦੀ ਵੀ ਮਾੜੀ ਜੀ ਗਲਤੀ ਵੱਡਾ ਨੁਕਸਾਨ ਕਰ ਜਾਂਦੀ ਹੈ ਉਹਦਾ ਤੁਸੀਂ ਧਿਆਨ ਰੱਖਣਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ